ਮਾਂ-ਬਾਪ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹੋ ਰਹੇ ਨੇ ਕਿ ਉਹਨਾਂ ਦੇ ਬੱਚੇ ਜ਼ਿੰਦਗੀ ਦੇ ਵਿੱਚ ਸਕਸੈਸ ਨਹੀਂ ਹੋ ਪਾ ਰਹੇ, ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਨਹੀਂ ਪਾ ਰਹੇ, ਕਿਉਂਕਿ ਕਹਿੰਦੇ ਨੇ ਜੇ ਬੱਚਾ ਦੁਖੀ ਹੈ ਤਾਂ ਮਾਂ-ਬਾਪ ਉਸ ਤੋਂ ਪਹਿਲਾਂ ਦੁਖੀ ਨੇ। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਮੇਰੇ ਬੱਚੇ ਨੂੰ ਕਿਸੇ ਨੇ ਨਜ਼ਰ ਲਾਤੀ, ਮੇਰੇ ਬੱਚੇ ਦਾ ਕੀ ਹੋਇਆ। ਹਰ ਟਾਈਮ ਮਾਂ-ਬਾਪ ਇਹ ਸੋਚਦਾ ਰਹਿੰਦਾ ਵੀ ਮੇਰੇ ਬੱਚੇ ਦਾ ਸੁਭਾਅ ਨੂੰ ਕੀ ਹੁੰਦਾ ਜਾ ਰਿਹਾ। ਕਈ ਬੱਚੇ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਹਰ ਇੱਕ ਬੱਚਾ ਮਾਂ-ਬਾਪ ਦੀ ਗੱਲ ਮੰਨਣ ਤੋਂ ਹਟ ਚੁੱਕਿਆ ਹੈ। ਚਿੜਚਿੜਾਪਣ, ਜਿੱਦੀਪਣ, ਬਾਹਰ ਸਾਰਾ ਦਿਨ ਰਹਿਣਾ, ਦੋਸਤਾਂ ਮਿੱਤਰਾਂ ਦੇ ਵਿੱਚ ਘੁੰਮਣਾ ਫਿਰਨਾ, ਉਹੀ ਚੀਜ਼ ਪਸੰਦ ਹੈ ਤੇ ਮਾਂ-ਬਾਪ ਨਾਲ ਗੱਲ ਕਰਨੀ ਵੀ ਪਸੰਦ ਨਹੀਂ ਕਰਦੇ। ਪਰ ਹਰ ਮਾਂ-ਬਾਪ ਚਾਹੁੰਦਾ ਹੈਗਾ ਕਿ ਮੇਰਾ ਬੱਚਾ ਇੱਕ ਆਗਿਆਕਾਰੀ ਹੋਵੇ, ਇੱਕ ਜ਼ਿੰਦਗੀ ਦੇ ਵਿੱਚ ਗਜ਼ਟਡ ਅਫਸਰ ਬਣੇ, ਸਕਸੈਸਫੁਲ ਹੋਵੇ, ਸਾਰੀ ਦੁਨੀਆ ਦੇ ਨਾਲੋਂ ਸਹਿਣਸ਼ੀਲ, ਸੁਚੱਜਾ ਮੇਰਾ ਬੱਚਾ ਹੋਵੇ। ਪਰ ਬੱਚਿਆਂ ਨੂੰ ਕੌਣ ਸਮਝਾਵੇ? ਕਹਿੰਦੇ ਮਾਂ-ਬਾਪ ਦੇ ਹੱਥ ਵਿੱਚ ਐਡੀ ਪਾਵਰ ਹੈਗੀ ਨਾ ਕਿ ਅਗਰ ਮਾਂ-ਬਾਪ ਚਾਹਣ ਤਾਂ ਆਪਣੇ ਬੱਚੇ ਦੀ ਕਿਸਮਤ ਖੁਦ ਲਿਖ ਸਕਦੇ ਨੇ, ਪਰ ਉਹਦੇ ਵਾਸਤੇ ਮਾਂ-ਬਾਪ ਨੂੰ ਥੋੜਾ ਜਿਹਾ ਕੰਮ ਕਰਨਾ ਪੈਣਾ। ਉਹ ਕੀ ਹੈ, ਆਓ ਆਪਾਂ ਜਾਣਦੇ ਹਾਂ। ਇਸ ਚੀਜ਼ ਨੂੰ ਅਗਰ ਤੁਸੀਂ ਲਗਾਤਾਰ ਇਕਤਾਲੀ ਦਿਨ ਕੀਤਾ ਤਾਂ ਦੇਖਿਓ ਤੁਹਾਡੇ ਬੱਚੇ ਦੇ ਕਿਵੇਂ ਕਰਮ ਬਦਲਦੇ ਨੇ ਤੇ ਸੁਭਾਅ ਕਿਵੇਂ ਬਦਲਦਾ ਤੇ ਤੁਹਾਡਾ ਬੱਚਾ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੁੰਦਾ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡੀ ਆਪਣੀ ਭੈਣ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਬੱਚਿਆਂ ਲਈ ਤੇ ਮਾਂ-ਬਾਪ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਕਿਉਂਕਿ ਹਰ ਧਰਮ ਦੇ ਵਿੱਚ ਮਾਂ-ਬਾਪ ਦਾ ਅਹੁਦਾ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਕਹਿੰਦੇ ਮਾਂ-ਬਾਪ ਦੀ ਦਿਲੋਂ ਦਿੱਤੀ ਅਸੀਸ ਤੇ ਦਿਲੋਂ ਦਿੱਤੀ ਦਰਸੀਸ ਬੱਚੇ ਦਾ ਭਵਿੱਖ ਸਵਰਗ ਵੀ ਬਣਾ ਸਕਦੀ ਹੈ ਤੇ ਨਰਕ ਵੀ ਬਣਾ ਸਕਦੀ ਹੈ। ਆਮ ਤੌਰ ਤੇ ਮਾਂ-ਬਾਪ ਕਦੇ ਵੀ ਬੱਚੇ ਨੂੰ ਦਰਸੀਸ ਨਹੀਂ ਦਿੰਦੇ, ਪਰ ਤੁਸੀਂ ਦੇਖ ਰਹੇ ਹੋ ਕਿ ਸਮਾਜ ਦਾ ਕੀ ਕੁਝ ਹੋ ਰਿਹਾ ਹੈ। ਆ ਥੋੜੇ ਕੁ ਦਿਨ ਪਹਿਲਾਂ ਗੁਰਪ੍ਰੀਤ ਵੀਰ ਜੀ ਨੇ ਇੱਕ ਜਿਹੜੇ ਆਪਣੇ ਸੇਵਾ ਕਰਦੇ ਨੇ ਬਜ਼ੁਰਗਾਂ ਦੀ, ਬੱਚਿਆਂ ਦੀ, ਜਿਹੜੇ ਕਿ ਅਨਾਥ ਸੁੱਟੇ ਪਏ ਨੇ ਜਾਂ ਮਾਂ-ਬਾਪ ਨੂੰ ਬੱਚੇ ਨਹੀਂ ਸਾਂਭ ਰਹੇ ਨਾ, ਤੇ ਉੱਥੇ ਇੱਕ ਮਾਤਾ ਨੂੰ ਲੈ ਕੇ ਆਏ। ਮਾਤਾ ਨੂੰ ਉਹਦੇ ਪੁੱਤ ਨੇ, ਨੂੰਹ ਨੇ, ਪੋਤਿਆਂ ਨੇ ਬਹੁਤ ਕੁੱਟਿਆ ਤੇ ਬਾਅਦ ਵਿੱਚ ਵੀ ਜਦੋਂ ਉਹਨਾਂ ਨੇ ਪੁੱਛਿਆ ਤਾਂ ਮਾਤਾ ਨੂੰ ਵੀ ਤੇਰੇ ਪੁੱਤ ਨੂੰ ਅਸੀਂ ਕੀ ਕਰੀਏ, ਤਾਂ ਉਹ ਕਹਿੰਦੀ ਛੱਡੋ, ਕਹਿੰਦੀ ਇਹਨੂੰ ਕੁਛ ਨਾ ਕਹੋ, ਕਿਉਂਕਿ ਉਹਨੂੰ ਇਹ ਸੀਗਾ ਵੀ ਕਿਤੇ ਮੇਰੇ ਪੁੱਤ ਨੂੰ ਮਾਰਨ ਕੁੱਟਣ ਨਾ। ਪੁੱਤ ਕਹਿੰਦੇ ਮਾਂ ਧੀ ਜਿੰਨੇ ਵੀ ਕਹਿੰਦੇ ਅਮਲੀ ਹੋਵੇ, ਗਲਤ ਹੋਵੇ, ਕਰੂਪ ਹੋਵੇ, ਲੰਗੜਾ ਹੋਵੇ, ਜਿਹੇ ਜਿਹਾ ਵੀ ਲਾ ਲਓ ਹਨਾ, ਇੱਕ ਮਾਂ ਵਾਸਤੇ ਉਹ ਬਹੁਤ ਪਿਆਰਾ ਹੁੰਦਾ, ਬਹੁਤ ਸੋਹਣਾ ਹੁੰਦਾ। ਉਹਨੂੰ ਸਾਰੀ ਦੁਨੀਆ ਤੋਂ ਆਪਦਾ ਧੀ ਪੁੱਤ ਹੀ ਸਭ ਤੋਂ ਸੋਹਣਾ ਲੱਗਦਾ।
ਮਾਂ-ਬਾਪ ਕੁਝ ਕੰਮ ਕਰਨ। ਇੱਕ ਵਾਰ ਕਹਿੰਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਹਿੰਦੂ ਧਰਮ ਨਾਲ ਜਾਣਦੇ ਤੇ ਜਿਹੜੇ ਇਤਿਹਾਸ ਬਾਰੇ ਨੌਲੇਜ ਰੱਖਦੇ ਆ, ਕਿ ਸ਼ਿਵਜੀ ਭਗਵਾਨ ਦੇ ਦੋ ਸੁਪੁੱਤਰ ਸੀਗੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਆਪਣਾ ਰਾਜ ਭਾਗ ਹੈ ਜਿੰਨਾ ਵੀ, ਉਹ ਆਪਣੇ ਉਸ ਸੁਪੁੱਤਰ ਨੂੰ ਦੇਵਾਂਗੇ ਜਿਹੜਾ ਕਿ ਪੂਰੀ ਦੁਨੀਆ ਦਾ ਚੱਕਰ ਲਗਾ ਕੇ ਆਵੇਗਾ। ਸ਼ਿਵਜੀ ਭਗਵਾਨ ਤੇ ਪਾਰਵਤੀ ਮਾਤਾ ਉੱਥੇ ਹੀ ਖੜੇ ਸੀ ਤੇ ਗਣੇਸ਼ ਜੀ ਵੀ ਉੱਥੇ ਹੀ ਖੜੇ ਸੀ। ਜਿਹੜੇ ਕਿ ਸ਼ਿਵਜੀ ਭਗਵਾਨ ਦੇ ਦੂਸਰੇ ਸੁਪੁੱਤਰ ਸੀਗੇ, ਉਹਨਾਂ ਨੇ ਉਹ ਉਹਨਾਂ ਦੀ ਮੋਰ ਦੀ ਸਵਾਰੀ ਦੱਸੀ ਜਾਂਦੀ ਹੈ, ਉਹਨਾਂ ਨੇ ਆਪਣਾ ਮੋਰ ਉਡਾਇਆ ਤੇ ਤਿੰਨੇ ਮਤਲਬ ਕਿ ਜਿਹੜੇ ਯੁੱਗ ਨੇ ਆਪਣੇ ਉਹਨਾਂ ਦੀ ਰਾਉਂਡ ਚੱਕਰ ਲਗਾਉਣ ਚਲੇ ਗਏ। ਪਰ ਜਿਹੜੇ ਗਣੇਸ਼ ਜੀ ਸੀਗੇ, ਕਿਉਂਕਿ ਉਹ ਉਹਨੂੰ ਹਿੰਦੂ ਧਰਮ ਦੇ ਵਿੱਚ ਉਹਨਾਂ ਨੂੰ ਬਹੁਤ ਸਤਿਕਾਰ ਦੇ ਨਾਲ ਪੂਜਿਆ ਜਾਂਦਾ ਹੈਗਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਚੱਕਰ ਲਗਾਉਣੇ ਸ਼ੁਰੂ ਕਰਤੇ। ਆਪਣੇ ਮਾਤਾ ਪਿਤਾ ਦੇ ਸੱਤ ਚੱਕਰ ਲਗਾ ਕੇ ਉਹਨਾਂ ਨੂੰ ਪ੍ਰਣਾਮ ਕੀਤਾ, ਮਤਲਬ ਕਿ ਮੱਥਾ ਟੇਕਿਆ ਤੇ ਉੱਥੇ ਬੈਠ ਗਏ। ਥੋੜੇ ਟਾਈਮ ਬਾਅਦ ਮਤਲਬ ਕਿ ਕਿਉਂਕਿ ਸ਼ਕਤੀਆਂ ਸੀਗੀਆਂ, ਭਗਵਾਨ ਦੇ ਸੁਪੁੱਤਰ ਸੀਗੇ, ਕੋਈ ਇਦਾਂ ਦੀ ਗੱਲ ਨਹੀਂ ਸੀ। ਥੋੜੇ ਕੁ ਟਾਈਮ ਬਾਅਦ ਦੂਸਰੇ ਸੁਪੁੱਤਰ ਜੀ ਵੀ ਆ ਗਏ ਤੇ ਉਹ ਕਹਿੰਦੇ ਵੀ ਇਹ ਤਾਂ ਗਿਆ ਹੀ ਨਹੀਂ ਗਣੇਸ਼ ਦਾ, ਵੀ ਇਹ ਤਾਂ ਇੱਥੇ ਹੀ ਬੈਠਾ ਹੈਗਾ, ਵੀ ਮੈਂ ਇਹਨੂੰ ਇੰਨਾ ਟਾਈਮ ਹੋ ਗਿਆ ਵੀ ਮੈਂ ਸਾਰੇ ਚੱਕਰ ਲਗਾ ਕੇ ਆਇਆਂਗੀ। ਤੇ ਸ਼ਿਵਜੀ ਭਗਵਾਨ ਜੀ ਮੁਸਕਰਾ ਪਏ, ਹੱਸਣ ਲੱਗੇ। ਕਹਿੰਦੇ ਗਣੇਸ਼ ਨੇ ਪਹਿਚਾਨ ਲਿਆ ਕਿ ਮਾਤਾ ਪਿਤਾ ਤੋਂ ਵੱਡੀ ਨਾ ਸ੍ਰਿਸ਼ਟੀ ਹੈ, ਨਾ ਮਾਤਾ ਪਿਤਾ ਤੋਂ ਵੱਡਾ ਕੋਈ ਤੀਰਥ ਸਥਾਨ ਹੈ, ਨਾ ਮਾਤਾ ਪਿਤਾ ਤੋਂ ਵੱਡਾ ਕੋਈ ਮੜੀ ਮਸਾਨ ਲਾ ਲਓ ਤੁਸੀਂ, ਦੇਵੀ ਦੇਵਤੇ ਕਿਤੇ ਵੀ ਜਾਣੇ ਪੂਜਦੇ ਹੋ ਤੁਸੀਂ, ਮਾਤਾ ਪਿਤਾ ਦੀ ਕਹਿੰਦੇ ਅਸੀਸ ਲੈ ਲਓ ਤੜਕੇ ਤੁਸੀਂ ਸਵੇਰੇ ਉੱਠ ਕੇ, ਤਾਂ ਤੁਹਾਨੂੰ ਦੁਨੀਆ ਦੀ ਕੋਈ ਵੀ ਅਜਿਹੀ ਚੀਜ਼ ਨਹੀਂ ਜਿਹੜੀ ਤੁਹਾਨੂੰ ਹਰਾ ਸਕੇ। ਤੇ ਅੱਜ ਮੈਂ ਤੁਹਾਨੂੰ ਜਿਹੜੀਆਂ ਮੇਰੀਆਂ ਭੈਣਾਂ ਨੇ, ਜਿਹੜੇ ਮੇਰੇ ਵੀਰ ਨੇ, ਉਹਨਾਂ ਨੂੰ ਮੈਂ ਅੱਜ ਦੋ ਚਾਰ ਗੱਲਾਂ ਦੱਸੂੰਗੀ ਜਿਹੜੀਆਂ ਕਿ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਬੱਚਿਆਂ ਵਾਸਤੇ ਤੁਸੀਂ ਇਹ ਕਰੋਗੇ ਤਾਂ ਦੇਖਿਓ ਤੁਹਾਡੇ ਬੱਚਿਆਂ ਦਾ ਭਵਿੱਖ ਤੇ ਫਿਊਚਰ ਕਿਵੇਂ ਚੇਂਜ ਹੁੰਦਾ ਹੈ। ਕਹਿੰਦੇ ਅਕਸਰ ਆਪਾਂ ਜਦੋਂ ਇੱਕ ਚੀਜ਼ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ, ਬੋਲਦੇ ਹਾਂ ਨਾ, ਤਾਂ ਜਿਹੜਾ ਇਹ ਸ੍ਰਿਸ਼ਟੀ ਦਾ ਇੱਕ ਚੱਕਰ ਹੈ ਨਾ, ਇਹ ਕਹਿੰਦੇ ਐਟੋਮੈਟਿਕ ਉਸ ਚੀਜ਼ ਨੂੰ ਪੂਰਾ ਕਰਦਾ ਹੈਗਾ। ਕਰਨਾ ਕੀ ਹੈ, ਜਦੋਂ ਕਿ ਸਵੇਰੇ ਤੁਸੀਂ ਤੁਹਾਡੇ ਬੱਚੇ ਨੂੰ ਰੋਟੀ ਬਣਾਉਂਦੇ ਹੋ, ਤੁਸੀਂ ਕਿਸੇ ਵੀ ਧਰਮ ਨਾਲ ਜੁੜੇ ਹੋ, ਜਿਵੇਂ ਕਿ ਆਪਣੇ ਸਿੱਖ ਧਰਮ ਨਾਲ ਜੁੜੇ ਹੋ ਤਾਂ ਤੁਸੀਂ ਉਹਦਾ ਪ੍ਰਸ਼ਾਦਾ ਬਣਾਉਣਾ ਤਾਂ ਵਾਹਿਗੁਰੂ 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 ਜੀ ਦਾ ਸਿਮਰਨ ਕਰਕੇ ਬਣਾਉਣਾ। ਹਿੰਦੂ ਧਰਮ ਨਾਲ ਜੁੜੇ ਹੋ ਤਾਂ ਰਾਮ ਰਾਮ ਕਹਿ ਕੇ, ਤੇ ਤੁਸੀਂ ਮੁਸਲਿਮ ਧਰਮ ਨਾਲ ਜੁੜੇ ਹੋ ਤਾਂ ਆਪਣਾ ਜੋ ਵੀ ਤੁਹਾਡਾ ਹਨਾ ਹੈਗਾ ਉਹ ਤੁਸੀਂ ਆਪਣਾ ਨਾਮ ਜਪਣਾ, ਉਸ ਚੀਜ਼ ਨਾਲ ਤੁਸੀਂ ਸ਼ੁਰੂ ਕਰੋ। ਉਸ ਤੋਂ ਬਾਅਦ ਜਦੋਂ ਤੁਸੀਂ ਬੱਚੇ ਨੂੰ ਉਠਾਉਣਾ ਹੈ ਤਾਂ ਉਸਦੇ ਸਿਰ ਤੇ ਹੱਥ ਰੱਖ ਕੇ ਕਹੋ, ਪੁੱਤਰ ਜੀ ਉੱਠੋ, ਵਾਹਿਗੁਰੂ ਜੀ ਤੁਹਾਨੂੰ ਬੁਲਾ ਰਹੇ ਨੇ, ਤੁਹਾਡਾ ਉਜਵਲ ਭਵਿੱਖ ਤੁਹਾਨੂੰ ਬੁਲਾ ਰਿਹਾ ਹੈਗਾ, ਵਾਹਿਗੁਰੂ ਜੀ ਤੁਹਾਨੂੰ ਤਰੱਕੀਆਂ ਬਖਸ਼ਣ, ਤੁਹਾਡਾ ਆਉਣ ਵਾਲਾ ਸਮਾਂ ਬਹੁਤ ਉਜਵਲ ਹੋਵੇ, ਵਾਹਿਗੁਰੂ ਜੀ ਤੁਹਾਨੂੰ ਇੱਕ ਚੰਗਾ ਇਨਸਾਨ ਬਣਾਉਣ, ਵਾਹਿਗੁਰੂ ਜੀ ਤੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਹਰ ਟਾਈਮ ਤੇਰੇ ਅੰਗ ਸੰਗ ਸਹਾਈ ਰਹਿਣ, ਤਾਂ ਕਿ ਤੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਗਲਤ ਕੰਮ ਨਾ ਕਰੇ, ਜ਼ਿੰਦਗੀ ਦੇ ਵਿੱਚ ਤੂੰ ਜੋ ਵੀ ਚਾਹੇ ਪ੍ਰਾਪਤ ਕਰੇ।
ਇਹ ਅਸੀਸ ਤੈਨੂੰ ਤੇਰੇ ਮਾਂ-ਬਾਪ ਦੀ ਹੈ। ਸਭ ਤੋਂ ਵੱਡੀ ਅਸੀਸ ਆਪਣੇ ਪੁੱਤਰ ਤੇ ਆਪਣੀ ਧੀ ਨੂੰ ਇਹ ਜ਼ਰੂਰ ਦੇਵੋ ਕਿ ਪੁੱਤਰ, ਤੂੰ ਆਪਣੇ ਧਰਮ ਤੋਂ ਦੂਰ ਨਾ ਹੋਵੀਂ, ਕਿਉਂਕਿ ਜਿਹੜਾ ਬੱਚਾ ਆਪਣੀ ਜੜ ਦੇ ਨਾਲ ਜੁੜਿਆ ਰਹਿੰਦਾ, ਆਪਣੇ ਧਰਮ ਦੇ ਨਾਲ ਜੁੜਿਆ ਰਹਿੰਦਾ, ਉਹ ਚਾਹੇ ਠੀਕ ਹੈ ਵੀ ਸਮਾਂ ਪੈਣ ਤੇ ਕਈ ਵਾਰੀ ਬੱਚਾ ਭਟਕ ਜਾਂਦਾ ਹੈਗਾ, ਕਿਉਂਕਿ ਅਠਾਰਾਂ ਤੋਂ ਲੈ ਕੇ ਚੌਵੀ ਪੱਚੀ ਸਾਲ ਦੀ ਜਿਹੜੀ ਉਮਰ ਹੁੰਦੀ ਹੈ ਉਹਦੇ ਵਿੱਚ ਬੱਚਾ ਬਹੁਤ ਜਲਦੀ ਭਟਕਦਾ ਹੈ। ਤਾਂ ਉੱਥੇ ਮਾਂ-ਬਾਪ ਨੂੰ ਬੱਚੇ ਦਾ ਮਾਂ-ਬਾਪ ਨਹੀਂ ਇੱਕ ਦੋਸਤ ਦਾ ਰੋਲ ਵੀ ਨਿਭਾਉਣਾ ਚਾਹੀਦਾ ਹੈ, ਤਾਂ ਕਿ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਾ ਭਟਕੇ। ਆਪਾਂ ਛੱਡ ਦਿੰਨੇ ਹਾਂ, ਆਪਾਂ ਕਹਿੰਦੇ ਵੀ ਇਹ ਤਾਂ ਮੇਰੀ ਸੁਣਦਾ ਨਹੀਂ, ਇਹ ਤਾਂ ਜਿੱਦ ਕਰਦਾ ਹੈ, ਇਹ ਤਾਂ ਐਂ ਕਰਦਾ, ਇਹ ਤਾਂ ਉਹ ਕਰਦਾ, ਇੱਕ ਆਪਣਾ ਇਹ ਬਹਾਨਾ ਬਣ ਜਾਂਦਾ ਹੈ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਕਦੇ ਹਾਰ ਨਹੀਂ ਹੁੰਦੀ। ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰਦਾ ਤਾਂ ਉਹ ਇੱਕ ਦਿਨ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੁੰਦਾ। ਤੁਸੀਂ ਪੂਰਨ ਭਗਤ ਜੀ ਦੀ ਜਿਹੜੀ ਕਿਤਾਬ ਹੈ ਨਾ, ਉਹਨਾਂ ਦੀ ਜੀਵਨੀ ਹੈ, ਤੁਸੀਂ ਉਹ ਲੈ ਕੇ ਪੜ੍ਹਿਓ। ਜਿਨ੍ਹਾਂ ਨੂੰ ਵੀ ਮੇਰੀ ਗੱਲ ਤੇ ਸ਼ੰਕ ਹੈ ਵੀ ਹਾਂ ਬੱਚੇ ਦੇ ਜਿਹੜੇ ਸੰਜੋਗ ਨੇ, ਬੱਚੇ ਦੇ ਜਿਹੜੇ ਕਰਮ ਨੇ, ਬੱਚੇ ਦੇ ਜਿਹੜੇ ਭਾਗ ਨੇ, ਉਹ ਮਾਂ-ਬਾਪ ਬਦਲ ਸਕਦੇ ਨੇ ਜਾਂ ਨਹੀਂ, ਤਾਂ ਤੁਸੀਂ ਪੂਰਨ ਸਿੰਘ ਜੀ ਦੀ, ਭਗਤ ਪੂਰਨ ਸਿੰਘ ਜੀ ਹੋਏ ਨੇ, ਉਹਨਾਂ ਦੀ ਜੀਵਨੀ ਪੜ੍ਹ ਲਿਓ ਤਾਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਕਿਉਂਕਿ ਤੁਹਾਨੂੰ ਪਤਾ ਵੀ ਪੂਰਨ ਭਗਤ ਦੀ ਜਿਹੜੀ ਮਾਤਾ ਸੀਗੀ, ਬਹੁਤ ਗਰੀਬੀ ਦੇ ਵਿੱਚ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਘਰੋਂ ਵੀ ਕੱਢ ਦਿੱਤਾ ਗਿਆ। ਭਗਤ ਜੀ ਹਰ ਟਾਈਮ ਬਸ ਇਦਾਂ ਹੀ ਫਿਰਦੇ ਤੁਰਦੇ ਰਹਿੰਦੇ ਸੀਗੇ। ਆਪਣੀ ਮਾਤਾ ਦਾ ਉਹਨਾਂ ਨੇ ਕਦੇ ਬੋਲ ਨਹੀਂ ਮੋੜਿਆ ਸੀ। ਮਾਤਾ ਜੀ ਨੇ ਵੀ ਉਹ ਪੁੱਤਰ ਨੂੰ ਇਹੀ ਅਸੀਸ ਦੇਣੀ ਕਿ ਪੁੱਤਰ, ਤੂੰ ਦੁਨੀਆ ਰਹਿੰਦੀ ਦੁਨੀਆ ਤੱਕ ਤੇਰਾ ਨਾਮ ਰੌਸ਼ਨ ਰਹੂਗਾ, ਰਹਿੰਦੀ ਦੁਨੀਆ ਤੇ ਤੂੰ ਉਹ ਕੰਮ ਕਰੇਂਗਾ ਤਾਂ ਕਿ ਤੇਰੇ ਜਾਣ ਤੋਂ ਵੀ ਕਹਿੰਦੇ ਦੁਨੀਆ ਤੇ ਆਇਆ ਉਹ ਕਰਮ ਕਰ ਜਿਹੜਾ ਕਿ ਤੇਰੇ ਆਏ ਦਾ ਵੀ ਮੁਖ ਉਜਲਾ ਹੋਵੇ, ਤੇਰੇ ਮਾਂ-ਬਾਪ ਦਾ ਵੀ ਮੁਖ ਉਜਲਾ ਹੋਵੇ ਤੇ ਤੇਰੀਆਂ ਕੁਲਾਂ ਦਾ ਵੀ ਤਾਰਾ ਹੋਵੇ। ਆਪਣੇ ਬੱਚੇ ਨੂੰ ਧਰਮ ਦੇ ਨਾਲ ਜ਼ਰੂਰ ਜੋੜੋ, ਜਿਹੜਾ ਕਿ ਬੱਚਾ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰੇ। ਜਿਵੇਂ ਕਿ ਆਪਣੇ ਸਿੱਖ ਧਰਮ ਦੇ ਨੇ, ਹਿੰਦੂ ਧਰਮ ਦੇ ਨੇ, ਉਹ ਆਪਣੀ ਜਿਹੜੀ ਕਿ ਪੂਜਾ ਕਰਦੇ ਆ, ਮੱਥਾ ਟੇਕ ਕੇ ਆਉਣਾ, ਮੰਦਿਰ ਜਾਣਾ ਕਿਤੇ ਵੀ। ਅਗਰ ਬੱਚੇ ਕੋਲੇ ਨਹੀਂ ਟਾਈਮ ਹੈਗਾ, ਉਹ ਨਹੀਂ ਜਾ ਸਕਦਾ, ਤਾਂ ਸਭ ਤੋਂ ਮੇਨ ਕੰਮ ਕਰੇ ਬੱਚਾ ਕਿ ਆਪਣੇ ਮਾਂ-ਬਾਪ ਦੇ ਸਵੇਰੇ ਉੱਠ ਕੇ ਪੈਰੀਂ ਹੱਥ ਲਗਾ ਦੇ। ਉਹਨੂੰ ਪੂਰੇ ਜਿੰਨੇ ਵੀ ਕਹਿੰਦੇ ਅਠਾਹਠ ਤੀਰਥ ਨੇ, ਅੜਸਠ ਤੀਰਥ ਆਪਣੇ ਮੰਨੇ ਜਾਂਦੇ ਆ ਨਾ, ਜਿੰਨੇ ਵੀ ਤੀਰਥ ਸਥਾਨ ਨੇ ਆਪਣੇ ਗੁਰਦੁਆਰਾ ਸਾਹਿਬ, ਜਿਵੇਂ ਕਿ ਆਪਾਂ ਤਖਤਾਂ ਤੇ ਜਾਂਦੇ ਹਾਂ, ਆਪਾਂ ਨਹੀਂ ਜਾ ਪਾਉਂਦੇ, ਪਰ ਸਵੇਰੇ ਉੱਠ ਕੇ ਜੇ ਇੱਕ ਬੱਚਾ ਆਪਣੇ ਮਾਂ-ਬਾਪ ਦੇ ਪੈਰੀਂ ਹੱਥ ਲਾਉਂਦਾ ਨਾ, ਤਾਂ ਦੇਖਿਓ ਤੁਹਾਡੇ ਬੱਚੇ ਦੇ ਕਿਵੇਂ ਕਰਮ ਬਦਲਦੇ ਨੇ। ਚਾਹੇ ਤੁਹਾਡਾ ਬੱਚਾ ਜਿੰਨਾ ਵੀ ਗਲਤ ਹੈ, ਸ਼ਰਾਬੀ ਹੈ, ਕਬਾਬੀ ਹੈ, ਹਨਾ, ਕਈ ਵਾਰੀ ਮਾਂ-ਬਾਪ ਅੱਕ ਜਾਂਦੇ ਨੇ ਵੀ ਹੁਣ ਇਹਨੂੰ ਕੀ ਕਰੀਏ, ਤਾਂ ਕਦੇ ਵੀ ਬੱਚੇ ਨੂੰ ਦਰਸੀਸ ਨਾ ਦੇਵੋ। ਠੀਕ ਹੈ ਕਿ ਮਾਂ-ਬਾਪ ਹਿਰਦੇ ਦੇ ਵਿੱਚੋਂ ਕਦੇ ਬੱਚੇ ਨੂੰ ਦਰਸੀਸ ਨਹੀਂ ਦਿੰਦਾ, ਪਰ ਫਿਰ ਵੀ ਕਈ ਵਾਰੀ ਜ਼ੁਬਾਨ ਦੇ ਵਿੱਚੋਂ ਨਿਕਲੀ ਹੋਈ ਵੀ, ਕਿਉਂਕਿ ਮਾਂ-ਬਾਪ ਦੇ ਮੁੱਖ ਦੇ ਉੱਤੇ ਵਾਹਿਗੁਰੂ ਜੀ ਖੁਦ ਵਾਸ ਕਰਦੇ ਨੇ। ਆਪਣੇ ਬੱਚੇ ਨੂੰ ਹਮੇਸ਼ਾ ਹੀ ਜੋ ਤੁਸੀਂ ਬਣਾਉਣਾ ਚਾਹੁੰਦੇ ਹੋ, ਇਹ ਮੈਂ ਆਪਣੇ ਖਾਸ ਕਰਕੇ ਭੈਣਾਂ ਨੂੰ ਤੇ ਵੀਰਾਂ ਨੂੰ, ਮਾਵਾਂ ਦੇ ਹੱਥ ਵਿੱਚ ਬਹੁਤ ਹੁੰਦਾ, ਕਿਉਂਕਿ ਪਿਓ ਨੂੰ ਬਹੁਤ ਜਲਦੀ ਗੁੱਸਾ ਆ ਜਾਂਦਾ, ਪਰ ਮਾਂ ਦਾ ਦਿਲ ਬਹੁਤ ਕੋਮਲ ਹੁੰਦਾ।
ਤੁਸੀਂ ਅੱਜ ਤੋਂ ਹੀ, ਜਦੋਂ ਮੇਰੀ ਵੀਡੀਓ ਤੁਹਾਡੇ ਕੋਲੇ ਆਵੇ, ਜਿਹੜੇ ਜਿਹੜੇ ਭੈਣ ਭਰਾ ਸੁਣੋ, ਤੁਸੀਂ ਅੱਜ ਤੋਂ ਹੀ ਇਸ ਕੰਮ ਨੂੰ ਸ਼ੁਰੂ ਕਰਿਓ, ਤਾਂ ਤੁਸੀਂ ਹੈ ਨਾ ਮਹੀਨੇ ਸਵਾ ਮਹੀਨੇ ਦੇ ਵਿੱਚ ਦੇਖਿਓ ਤੁਹਾਡੇ ਬੱਚੇ ਦੇ ਸੁਭਾਅ ਦੇ ਵਿੱਚ ਕਿੰਨਾ ਫਰਕ ਪੈਂਦਾ ਤੇ ਤੁਹਾਡਾ ਬੱਚਾ ਕਿੰਨਾ ਆਗਿਆਕਾਰੀ ਬਣਦਾ ਤੇ ਉਹ ਨਸ਼ਿਆਂ ਤੋਂ ਵੀ ਹੌਲੀ ਹੌਲੀ ਦੂਰ ਹੋ ਜਾਊਗਾ, ਕਿਉਂਕਿ ਜਿਹੜੀਆਂ ਤੁਹਾਡੀਆਂ ਅਸੀਸਾਂ ਨੇ ਨਾ, ਉਹ ਉਹਨੂੰ ਮੋੜ ਲੈ ਕੇ ਆਉਣਗੀਆਂ। ਜਿਵੇਂ ਕਿ ਤੁਹਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਤਾਂ ਉਹਨੂੰ ਅਸੀਸ ਦਿਓ ਕਿ ਪੁੱਤ ਵਾਹਿਗੁਰੂ ਜੀ, ਛੋਟੇ ਹੁੰਦੇ ਤੋਂ, ਚਾਹੇ ਤੁਹਾਡਾ ਬੱਚਾ ਛੋਟਾ, ਉਦੋਂ ਵੀ ਉਹਨੂੰ ਅਸੀਸ ਇਹੀ ਦਿਓ ਕਿ ਪੁੱਤ, ਜਦੋਂ ਤੂੰ ਵੱਡਾ ਹੋਵੇਂ, ਵਾਹਿਗੁਰੂ ਜੀ ਤੇਰੇ ਸੰਜੋਗ ਕਿਸੇ ਗੁਰਸਿੱਖ ਤੇ ਅਜਿਹੇ ਜੀਵਨ ਸਾਥੀ ਨਾਲ ਮਿਲਾਉਣ ਜਿਹੜਾ ਕਿ ਜਿੰਨਾ ਚਿਰ ਤੁਸੀਂ ਇਸ ਦੁਨੀਆ ਤੇ ਰਹੋ ਤੇ ਤੁਹਾਡਾ ਸਾਥ ਨਿਭੇ। ਮਾਂ-ਬਾਪ ਬਹੁਤ ਕੁਝ ਕਰ ਸਕਦੇ ਨੇ ਅਗਰ ਚਾਹਣ। ਅੱਜ ਕੱਲ ਇੰਨਾ ਆਪਣੇ ਸਮਾਜ ਦੇ ਵਿੱਚ ਬੱਚੇ ਭਟਕ ਤਾਂ ਰਹੇ ਨੇ ਕਿਉਂਕਿ ਆਪਾਂ ਨੇ ਉਹਨਾਂ ਨੂੰ ਦਾਦਾ ਦਾਦੀਆਂ ਕੋਲੋਂ ਵੀ ਹਟਾਤਾ, ਕਿਉਂਕਿ ਆਪਾਂ ਖੁਦ ਹੀ ਦਾਦਾ ਦਾਦੀਆਂ ਕੋਲੋਂ ਦੂਰ ਹੋ ਗਏ ਹਾਂ, ਬੱਚਿਆਂ ਸੱਸ ਸਹੁਰਿਆਂ ਕੋਲੋਂ ਦੂਰ ਹੋ ਗਏ ਹਾਂ। ਬੱਚੇ ਬਜ਼ੁਰਗਾਂ ਤੋਂ ਹੀ ਜ਼ਿਆਦਾ ਸਿੱਖਦੇ ਸੀ, ਬਜ਼ੁਰਗਾਂ ਦੇ ਕੋਲ ਰਹਿੰਦੇ ਸੀ, ਉਹਨਾਂ ਤੋਂ ਸਿੱਖਿਆ ਹੀ ਮਿਲਦੀ ਸੀ, ਕਿਉਂਕਿ ਬਜ਼ੁਰਗ ਘਰ ਦੀ ਕੰਧ ਹੁੰਦੇ ਨੇ, ਮਤਲਬ ਕਿ ਨੀਂਹ ਹੁੰਦੇ ਨੇ। ਨੀਂਹ ਦੇ ਉੱਪਰ ਜਦੋਂ ਕੰਧਾਂ ਆਪਾਂ ਟਿਕਦੀਆਂ ਨਾ, ਤੇ ਉਦੋਂ ਅੱਗੇ ਜਿਹੜੇ ਘਰ ਬਣਦਾ ਉਹ ਆਪਣੇ ਬੱਚੇ। ਜੇ ਨੀਹਾਂ ਮਜ਼ਬੂਤ ਹੋਣਗੀਆਂ, ਨੀਹਾਂ ਤੋਂ ਅੱਗੇ ਮਕਾਨ ਬਣੂਗਾ ਨਾ, ਤਾਂ ਉਹ ਬਹੁਤ ਮਜ਼ਬੂਤ ਬਣੂਗਾ। ਇੱਕ ਪੇੜ ਦੀ ਵਾਂਗੂ ਬਜ਼ੁਰਗ ਇੱਕ ਪੇੜ ਦੀ ਜੜ ਨੇ ਤੇ ਆਪਾਂ ਉਹਦੀਆਂ ਟਾਹਣੀਆਂ ਤੇ ਆਪਣੇ ਜਿਹੜੇ ਬੱਚੇ ਨੇ ਉਹ ਉਹਦੇ ਫਲ ਨੇ। ਜਿੰਨਾ ਬਜ਼ੁਰਗ ਦੀ ਸੌਰੀ ਪੇੜ ਦੀ ਜੜ ਮਜ਼ਬੂਤ ਹੋਵੇਗੀ, ਓਨਾ ਹੀ ਉਹਦਾ ਫਲ ਸਵਾਦ ਤੇ ਮਜ਼ਬੂਤ ਬਣੂਗਾ। ਮੇਰੀਆਂ ਗੱਲਾਂ ਤੁਹਾਨੂੰ ਸ਼ਾਇਦ ਇਦਾਂ ਲੱਗਣ, ਪਰ ਤੁਸੀਂ ਇਸ ਚੀਜ਼ ਨੂੰ ਨਾ ਅਜਮਾ ਕੇ ਦੇਖਿਓ, ਤਾਂ ਦੇਖਿਓ ਤੁਹਾਡੇ ਬੱਚਿਆਂ ਦੇ ਕਿਵੇਂ ਕਰਮ ਬਦਲਦੇ ਨੇ। ਜੋ ਤੁਸੀਂ ਚਾਹੁੰਦੇ ਹੋ ਉਹੀ ਤੁਹਾਡੇ ਬੱਚੇ ਦੇ ਜੀਵਨ ਵਿੱਚ ਹੋਵੇਗਾ। ਉਹਨਾਂ ਨੂੰ ਨੌਕਰੀ ਹੀ ਨਹੀਂ ਮਿਲ ਰਹੀ, ਉਹਨਾਂ ਦੇ ਕਰਮ, ਕਈ ਵਾਰੀ ਹੁੰਦਾ ਵੀ ਮੇਰੇ ਬੱਚੇ ਨੂੰ ਪਤਾ ਨਹੀਂ ਕੀ ਕਰਤਾ, ਪਹਿਲਾਂ ਬਹੁਤ ਸਿਆਣਾ ਸੀਗਾ, ਹੁਣ ਇਹ ਇਦਾਂ ਕਿਉਂ ਹੋਈ ਜਾਂਦਾ। ਤਾਂ ਆਪਣੇ ਬੱਚੇ ਦੇ ਨਿਮਿਤ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਸ਼ੁਰੂ ਕਰੋ। ਹਰ ਰੋਜ਼ ਇੱਕ ਪਾਠ ਕਰਿਆ ਕਰੋ ਤੇ ਅਰਦਾਸ ਕਰਿਆ ਕਰੋ ਕਿ ਇਸ ਪਾਠ ਦਾ ਫਲ ਮੇਰੇ ਸੁਪੁੱਤਰ ਨੂੰ ਜਾਂ ਮੇਰੀ ਸੁਪੁੱਤਰੀ ਨੂੰ ਮਿਲੇ। ਵਾਹਿਗੁਰੂ ਜੀ, ਉਹਦਾ ਜਿਹੜਾ ਮਨ ਭਟਕਿਆ ਹੋਇਆ ਹੈ, ਮੇਰੇ ਮਾੜੇ ਕਰਮ ਨੇ ਆਏ ਹੋਏ ਨੇ, ਉਹਨਾਂ ਨੂੰ ਕੱਟ ਦਿਓ। ਇਹ ਮੇਰਾ ਨਹੀਂ ਪਤਾ ਇਹ ਪਿਤਾ ਜੀ, ਇਹ ਤੁਹਾਡਾ ਹੀ ਬੱਚਾ, ਕਿਰਪਾ ਕਰਕੇ ਬਖਸ਼ਣਹਾਰੇ ਬਖਸ਼ ਲੈ, ਮੋਹਿ ਪਾਪੀ ਬੜ ਗੁਨਾਹਗਾਰ। ਤਾਂ ਦੇਖਿਓ ਕਿਵੇਂ ਉਹਨਾਂ ਦੀ ਬੁੱਧੀ ਬਦਲਦੀ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।